ਤਾਂ ਇੱਕ 35 ਸਾਲ ਦੇ ਮੁੰਡੇ ਨੇ ਆਤਮ ਹੱਤਿਆ ਕੀਤੀ ਹੈ। ਜ਼ਹਿਰੀਲੀ ਚੀਜ਼ ਖਾ ਕੇ ਉਸਨੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ ਹੈ। ਤਾਂ ਮਰਨ ਤੋਂ ਪਹਿਲਾਂ ਉਸ ਮੁੰਡੇ ਦੇ ਵੱਲੋਂ ਇੱਕ ਵੀਡੀਓ ਬਣਾਈ ਗਈ ਤੇ ਉਸ ਵੀਡੀਓ ਦੇ ਵਿੱਚ ਉਸਨੇ ਆਤਮ ਹੱਤਿਆ ਕਰਨ ਦਾ ਕਾਰਨ ਦੱਸਿਆ। ਤਾਂ ਉਸਨੇ ਆਪਣੀ ਆਤਮ ਹੱਤਿਆ ਕਰਨ ਦੇ ਇਲਜ਼ਾਮ ਨੇ ਜਿਹੜੇ ਉਹ ਆਪਣੀ ਸੱਸ ਅਤੇ ਆਪਣੇ ਸਾਲੇ ਦੇ ਉੱਪਰ ਲਗਾਏ ਨੇ। ਤਾਂ ਉਸ ਵੀਡੀਓ ਦੇ ਵਿੱਚ ਉਸ ਮੁੰਡੇ ਨੇ ਕਿਹਾ ਕਿ ਜਿਹੜੀ ਮੇਰੀ ਸੱਸ ਤੇ ਜਿਹੜਾ ਮੇਰਾ ਸਾਲਾ ਹੈ, ਉਹ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਮੇਰੇ ਤੋਂ ਲਗਾਤਾਰ ਪੈਸਿਆਂ ਦੀ ਮੰਗ ਹੈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜਿਸ ਕਰਕੇ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਤੇ ਮੈਂ ਜ਼ਹਿਰੀਲੀ ਚੀਜ਼ ਆ ਜਿਹੜੀ ਉਹ ਖਾ ਲਈ ਹੈ, ਜਿਸ ਕਰਕੇ ਮੈਂ ਆਤਮ ਹੱਤਿਆ ਜਿਹੜੀ ਉਹ ਕਰਨ ਲੱਗਿਆ। ਤਾਂ ਇੱਕ ਮੁੰਡਾ ਸੀ 35 ਸਾਲ ਦਾ, ਕਿਹਾ ਜਾ ਰਿਹਾ ਹੈ ਕਿ ਜਿਹੜੀ ਉਸ ਮੁੰਡੇ ਦੀ ਘਰਵਾਲੀ ਸੀ ਉਹ 8 ਮਹੀਨਿਆਂ ਤੋਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿੰਦੀ ਸੀ ਤੇ ਜਦੋਂ ਇਹ ਮੁੰਡਾ ਉਸ ਨੂੰ ਲੈਣ ਦੇ ਲਈ ਜਾਂਦਾ ਸੀ ਤਾਂ ਜਿਹੜਾ ਸਹੁਰਾ ਪਰਿਵਾਰ ਸੀ ਇਸ ਦੇ ਨਾਲ ਚੰਗਾ ਵਿਵਹਾਰ ਆ ਜਿਹੜਾ ਉਹ ਨਹੀਂ ਕਰਦਾ ਸੀ। ਲਗਾਤਾਰ ਉਸ ਦੀ ਸੱਸ ਤੇ ਸਾਲਾ ਉਸ ਦੇ ਕੋਲੋਂ ਪੈਸਿਆਂ ਦੀ ਮੰਗ ਕਰਦੇ ਸੀ, ਤਾਂ ਜਿਸ ਤੋਂ ਬਾਅਦ ਪਰੇਸ਼ਾਨ ਹੋ ਕੇ ਉਸ ਮੁੰਡੇ ਨੇ ਇਹ ਖੌਫਨਾਕ ਕਦਮ ਚੁੱਕਿਆ। ਤਾਂ ਮਰਨ ਤੋਂ ਪਹਿਲਾਂ ਮ੍ਰਿਤਕ ਨੇ ਇੱਕ ਵੀਡੀਓ ਆ ਜਿਹੜੀ ਉਹ ਵੀ ਆਪਣੇ ਫੋਨ ਦੇ ਵਿੱਚ ਬਣਾਈ ਤੇ ਉਸ ਵੀਡੀਓ ਦੇ ਵਿੱਚ ਉਹ ਸਾਫ਼-ਸਾਫ਼ ਕਹਿ ਰਿਹਾ ਹੈ ਕਿ ਮੈਂ ਆਤਮ ਹੱਤਿਆ ਦੁਖੀ ਹੋ ਕੇ ਕਰ ਰਿਹਾ ਤੇ ਮੈਂ ਦੁਖੀ ਹਾਂ ਆਪਣੇ ਸੱਸ ਤੇ ਆਪਣੇ ਸਾਲੇ ਤੋਂ, ਜਿਹੜੇ ਕਿ ਮੇਰੇ ਕੋਲੋਂ ਲਗਾਤਾਰ ਪੈਸਿਆਂ ਦੀ ਮੰਗ ਕਰ ਰਹੇ ਨੇ। ਤਾਂ ਬਟਾਲਾ ਦੇ ਹਰਨਾਮ ਨਗਰ ਤੋਂ ਇਹ ਮਾਮਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ 35 ਸਾਲ ਦੇ ਇੱਕ ਮੁੰਡੇ ਨੇ ਆਤਮ ਹੱਤਿਆ ਜਿਹੜੀ ਉਹ ਕੀਤੀ ਹੈ। ਆਤਮ ਹੱਤਿਆ ਦਾ ਕਾਰਨ ਉਸ ਮੁੰਡੇ ਨੇ ਇੱਕ ਵੀਡੀਓ ਦੇ ਜ਼ਰੀਏ ਦੱਸਿਆ ਕਿ ਮੈਨੂੰ ਮੇਰੀ ਸੱਸ ਤੇ ਮੇਰਾ ਸਾਲਾ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਮੇਰੇ ਕੋਲੋਂ ਪੈਸਿਆਂ ਦੀ ਮੰਗ ਹੈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਮ੍ਰਿਤਕ ਸੀ ਉਸ ਦੀ ਪਤਨੀ ਲਗਾਤਾਰ 8 ਮਹੀਨਿਆਂ ਤੋਂ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਸੀ ਤੇ ਜਦੋਂ ਵੀ ਇਹ ਉਸ ਨੂੰ ਲੈਣ ਦੇ ਲਈ ਜਾਂਦਾ ਸੀ ਤਾਂ ਸਹੁਰਾ ਪਰਿਵਾਰ ਆ ਜਿਹੜਾ ਇਸ ਦੇ ਨਾਲ ਚੰਗਾ ਵਿਵਹਾਰ ਆ ਜਿਹੜਾ ਉਹ ਨਹੀਂ ਕਰਦਾ ਸੀ, ਤਾਂ ਸੱਸ ਤੇ ਸਾਲਾ ਇਸ ਦੇ ਕੋਲੋਂ ਲਗਾਤਾਰ ਪੈਸਿਆਂ ਦੀ ਮੰਗ ਕਰਦੇ ਸੀ, ਜਿਸ ਤੋਂ ਅੱਕ ਕੇ ਇਸ ਮੁੰਡੇ ਨੇ ਖੁਦਕੁਸ਼ੀ ਆ ਜਿਹੜੀ ਉਹ ਕੀਤੀ ਹੈ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇ।
ਮੇਰੇ ਸੱਸ ਨੇ ਤੇ ਮੈਨੂੰ ਸਾਲੇ ਨੇ ਤੰਗ ਇੰਨਾ ਕੀਤਾ ਪਿਆ ਨਾ, ਪਤਾ ਕੀ ਦੱਸਾਂ, ਕੀ ਦੱਸਾਂ। ਇਹਨਾਂ ਨੇ ਮੇਰੇ ਕੋਲ 7 ਲੱਖ ਰੁਪਈਆ ਮੰਗਿਆ ਪਿਆ। ਮੈਂ ਕੀ ਕਰਾਂ, ਕੀ ਕਰਾਂ? ਮਰ ਗਿਆ ਮੈਂ ਅੱਜ, ਮਰਨ ਲੱਗਾ, ਅੱਜ ਮੈਂ ਮਰਨ ਲੱਗਾ। ਓਕੇ, ਪੁਲਿਸ ਪ੍ਰਸ਼ਾਸਨ ਮੇਰਾ ਹੈਲਪ ਕਰੇ ਤੇ ਮੇਰੇ ਤਾਏ ਚਾਚੇ ਮੇਰਾ ਹੈਲਪ ਕਰੇ। Okay, bye.
ਬੇਟੇ ਨੇ ਰਾਤ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ ਜੀ।
ਕਿਉਂ ਖਾਧੀ, ਪਤਾ ਲੱਗਾ ਕਾਰਨਾਂ ਦਾ?
ਹਾਂਜੀ, ਸੱਸ ਨਾਲ ਤੇ ਉਹਦੇ ਨਾਲ ਸੱਸ ਨਾਲ ਲੜ ਕੇ ਆਇਆ ਜੀ ਸਹੁਰੇ।
ਕਿੱਥੇ ਵਿਆਹਿਆ ਸੀ?
ਇਹ ਰਾਮਨਗਰ ਹੀ, ਬਟਾਲੇ ਦੇ ਵਿੱਚ ਇਚਲੀ ਗੇਟ।
ਅੱਛਾ, ਇੱਥੇ ਵਿਆਹਿਆ।
ਹਾਂਜੀ।
ਸਹੁਰੇ ਤੋਂ ਤੰਗ ਆ ਕੇ ਖਾਧੀ?
ਹਾਂਜੀ ਸਰ ਜੀ, ਸਹੁਰੇ ਤੋਂ ਤੰਗ ਕਰ ਕੇ।
ਕੋਈ ਗੱਲਬਾਤ ਅੱਗੇ ਕਰਦਾ ਰਿਹਾ ਸੀ ਤੁਹਾਡੇ ਨਾਲ ਕਿ ਕੀ ਤੰਗੀ ਪਰੇਸ਼ਾਨੀ?
ਹਾਂਜੀ, ਆਂਦਾ ਸੀ ਮੈਨੂੰ ਬਹੁਤ ਤੰਗ ਕਰਦੀ ਮੇਰੀ ਸੱਸ ਤੇ ਮੇਰਾ ਸਾਲਾ, ਬੜੀਆਂ ਗੰਦੀਆਂ ਗਾਲਾਂ ਕੱਢਦੇ ਜਦੋਂ ਮੈਂ ਜਾਂਦਾ ਉਹਨਾਂ ਕੋਲ। ਹਾਂਜੀ।
ਤੇ ਘਰ ਦੀ ਇੱਥੇ ਰਹਿੰਦੀ ਕਿ ਉੱਥੇ ਰਹਿੰਦੀ?
ਨਹੀਂ, ਉੱਥੇ ਹੀ ਹੋਵੇ, ਉਹਨੂੰ ਵੀ 8 ਮਹੀਨੇ ਹੋ ਗਏ ਆ।
ਤੇ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਇਹਨੂੰ, ਬੇਟੇ ਨੂੰ?
ਇਹਦੇ ਕੋਲ ਪੈਸੇ ਧੇਲਾ ਮੰਗਦੇ। ਹਾਂਜੀ।
ਇਹਨੂੰ ਕੀ ਗੱਲ ਹੈ?
ਇਹਨੂੰ ਭਾਜੀ ਉਹ 6 ਮਹੀਨੇ ਹੋ ਗਏ ਵਹੁਟੀ ਗਈ ਨੂੰ ਤੇ ਛੱਡਣਾ ਨਹੀਂ ਸੀ ਚਾਹੁੰਦਾ। ਧੀ ਐਡੀ ਬੜੀ ਨਿੱਕੀ ਜੀ, ਬੜੀ ਸੋਹਣੀ ਸੁਨੱਖੀ ਕਿਤੇ। ਆਂਦਾ ਸੀ ਮੈਂ ਮਰ ਵੀ ਜਾਊਂ ਤੇ ਮੈਂ ਕੁੜੀ ਨਹੀਂ ਆਪਣੀ ਛੱਡਣੀ। ਅਸੀਂ ਤਾਂ ਬਥੇਰਾ ਆਂਦੇ ਆ ਵੀ ਛੱਡ ਦੇ ਤੇ ਇਹੋ ਜਿਹੀਆਂ ਜਨਾਨੀਆਂ, ਤੇ ਨਹੀਂ ਮੰਨਦਾ ਸਾਡੀ। ਪਤਾ ਨਹੀਂ ਹੁਣ ਉਹਨਾਂ ਨੇ ਕੀ ਇਹਨੂੰ ਉਧਰ ਖਾਣਾ ਪਹੁੰਚਾਉਣ ਜਾਂਦਾ ਸੀ ਕੁੜੀ ਦਾ, ਦੁੱਧ ਹੀ ਲਾਇਆ ਸੀ, ਦੁੱਧ ਵੀ ਲੈ ਕੇ ਦਿੰਦਾ ਸੀਗਾ।
ਅੱਗੇ ਵੀ ਇਦਾਂ ਪਰੇਸ਼ਾਨੀ ਕਰ?
ਅੱਗੇ ਅਸੀਂ ਚਾਰ ਅੱਗੇ ਤੇ ਜਾਂਦੀ ਸੀ ਮਾੜਾ ਮੋਟਾ ਲੜ ਕੇ ਤੇ ਅਸੀਂ ਲੈ ਆਉਂਦੇ ਆ, ਮੈਂ ਜਾਣਾ, ਮੇਰੇ ਭਰਾ ਨੇ ਜਾਣਾ, ਮੇਰਾ ਭਤੀਜਾ ਜਾਂਦਾ ਸੀ, ਅਸੀਂ ਲੈ ਕੇ ਆ ਜਾਣਾ। ਚਾਰ ਪੰਜ ਵਾਰੀ ਅਸੀਂ ਭਾਜੀ ਗਏ ਲੈਣ ਤੇ ਅਸੀਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ। ਉਹ ਗਲਤੀ ਨਹੀਂ ਅੱਜ ਸਾਨੂੰ ਕਿੱਥੇ ਪਹੁੰਚਾਤਾ।
ਕੀ ਮੰਗ ਕੀ ਕਰਦੇ, ਮੰਗ ਕੀ ਕਰਦੇ? ਮੈਂ ਕਿਹਾ।
ਮੰਗ ਕਰਦੇ ਆ ਵੀ ਉਹ ਟੱਬਰ ਨੂੰ ਚੰਗੀ ਸਜ਼ਾ ਹੋਣੀ ਚਾਹੀਦੀ ਵਿੱਚੇ ਵਹੁਟੀ ਨੂੰ, ਤੇ ਬੱਚੀ ਜਿਹੜੀ ਸਾਨੂੰ ਦੇ ਦਿਓ, ਸਾਡੇ ਛਿੰਦੇ ਦੀ ਨਿਸ਼ਾਨੀ ਸਾਨੂੰ ਦੇ ਦਿਓ। ਧੀ ਪਿੱਛੇ ਮਰਿਆ, ਧੀ ਪਿੱਛੇ ਮਰਿਆ। ਇਤਾਂ ਦਾ ਪਿਓ ਮੈਂ ਨਹੀਂ ਕਦੀ ਦੁਨੀਆ ਤੇ ਵੇਖਿਆ। ਮੇਰੀ ਵੀ ਇੰਨੀ ਉਮਰ ਹੋ ਗਈ ਆ 60 65 ਸਾਲ ਦੀ, ਜਦੋਂ ਸਮਝਾਉਂਦੇ ਹਾਂ, ਨਹੀਂ ਭੂਆ ਮੈਂ ਆਪਣੀ ਕੁੜੀ ਨਹੀਂ ਰੋਲਣ ਦੇਣੀ। ਅੱਜ ਰੋਲਦੀ ਛੱਡ ਗਿਆ, ਅੱਜ ਰੋਲਦੀ ਛੱਡ ਗਿਆ।
ਹਾਂਜੀ, ਇਤਲਾਹ ਮਿਲੀ ਸੀ ਕਿ ਸੁਰਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਹਰਨਾਮ ਨਗਰ ਨਜ਼ਦੀਕ ਰੇਲਵੇ ਸਟੇਸ਼ਨ ਬਟਾਲਾ, ਜਿਹਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਆ। ਮੌਕੇ ਤੇ ਪਹੁੰਚੇ ਆ, ਮੁਲਾਹਜ਼ਾ ਮੌਕਾ ਕਰ ਲਿਆ ਵਾ, ਜੋ ਬਿਆਨ ਲਿਖਾਉਣਗੇ ਬਿਆਨਾਂ ਦੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ।
ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਆਤਮ ਹੱਤਿਆ ਕਰਨ ਤੋਂ ਪਹਿਲਾਂ ਦੀ, ਠੀਕ ਹੈ, ਜਿਸ ਵਿੱਚ ਬਟਾਲਾ ਸਿਟੀ ਪੁਲਿਸ ਦੇ ਉੱਤੇ ਵੀ ਆਰੋਪ ਲਾ ਰਹੇ ਨੇ ਕਿ ਮੈਂ ਪੁਲਿਸ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਰਿਹਾ।
ਅਜੇ ਮੈਂ ਵੇਖੀ ਨਹੀਂ ਆ, ਜਦੋਂ ਵੇਖਾਂਗੇ ਫਿਰ।
ਸਹੁਰਿਆਂ ਦੇ ਤੇ ਲਾ ਰਹੇ ਕਿ ਕਿਸ ਤਰੀਕੇ ਨਾਲ ਵੇਖਿਆ, ਸਹੁਰਿਆਂ ਦੇ ਵੀ ਆਰੋਪ ਲਾ ਰਹੇ ਨਾਲ।
ਇਹਨਾਂ ਨਾਂ ਦੱਸ ਰਹੇ ਅਜੇ ਬਿਆਨ ਲਿਖਣਾ, ਬਿਆਨ ਲਿਖ ਕੇ ਮੌਕੇ ਤੇ ਪਹੁੰਚ ਗਿਆ, ਬਿਆਨ ਲਿਖ ਕੇ ਜੋ ਬਿਆਨ ਦੇਣਗੇ ਕਾਰਵਾਈ ਕੀਤੀ ਹੈ।